ਆ ਜਿਹੜਾ ਰੌਲਾ ਪਾਉਂਦਾ ਨਾ ਦਰਸ਼ਨ ਸਿੰਘ, ਸੁਣ ਲੂਗਾ ਉਹ ਵੀ ਪਤਾ ਲੱਗ ਜੂਗਾ ਨਾ, ਇੰਟਰਨੈਟ ਤੇ ਤਾਂ ਚਲੇ ਹੀ ਜਾਣਾ। ਇਹ ਮਾਲਾ ਫੇਰਦਾ ਸੀ ਉੱਨੀ ਸੌ ਛਿਆਨਵੇਂ ਚ, ਜਦ ਆਪਣੇ ਆਇਆ ਦਸੰਬਰ ਇਕੱਤੀ ਦਸੰਬਰ ਉੱਨੀ ਸੌ ਛਿਆਨਵੇਂ ਨੂੰ ਖੰਨੇ ਆਇਆ ਸੀ ਗੁਰਦੁਆਰੇ 'ਚ, ਇਹ ਮਾਲਾ ਫੇਰਦਾ ਸੀ।
ਖੰਨੇ।
ਸਾਡੇ ਨਾਲ ਚਰਚਾ ਹੋਈ ਸੀ, ਰੋ ਪਿਆ ਸੀ ਉੱਥੇ। ਜਦ ਇਹਨੂੰ ਕਿਹਾ ਨਾ ਦਸ, ਕਹਿੰਦਾ ਨਾਮ ਜਪਣਾ ਮਾਲਾ ਨਾਲ ਜਪਣਾ। ਇਹਨੇ ਇਹਨੂੰ ਜਦ ਮੈਂ ਦੱਸਿਆ ਵੀ ਜਦ ਦਸਮ ਪਾਤਸ਼ਾਹ ਨੇ ਕਿਹਾ ਸੀ ਨਮਸਤਕ ਨਿਰਨਾਮੇ, ਇਹ ਸਮਝ ਲੈਣਾ ਚਾਹੀਦਾ ਤਾਂ ਉਹਦਾ ਕੋਈ ਨਾਂ ਨਹੀਂ ਹੁੰਦਾ। ਪਸੀਨਾ ਆ ਗਿਆ ਸੀ ਇਹਨੂੰ। ਇਹ ਗੱਲ ਦਾ ਜਵਾਬ ਦੇਵੇ ਸੰਗਤ ਨੂੰ ਪਹਿਲਾਂ ਇਹ ਵੀ ਤੈਨੂੰ ਪਸੀਨਾ ਕਿਉਂ ਆ ਗਿਆ ਸੀ, ਕਿਉਂ ਲੜਨ ਲੱਗ ਗਿਆ ਸੀ? ਵੱਡਾ ਹੋਇਆ ਫਿਰਦਾ Dasam Granth ਤੇ ਟਿੱਪਣੀਆਂ ਕਰਨ ਨੂੰ, ਤੈਨੂੰ ਆਪ ਤਾਂ ਪਤਾ ਨਹੀਂ ਕੀ ਹੁੰਦਾ ਧਰਮ। ਔਰ ਜਹੇਦਾਰੀ ਤਾਂ ਉਦੋਂ ਹੈ ਨਹੀਂ ਸੀ, ਜਹੇਦਾਰ ਉਹ ਤੋਂ ਪਹਿਲਾਂ ਰਹਿ ਚੁੱਕਿਆ ਸੀ। ਜਿਹਨੂੰ ਭੁਲੇਖਾ ਹੁਣ ਕਰ ਲਵੇ ਚਰਚਾ ਸਾਡੇ ਨਾਲ ਕਰੇ, ਜਹੇਦਾਰਾਂ ਨਾਲ ਕੀ ਕਰਨ, ਜਹੇਦਾਰਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਨਹੀਂ ਹੈ। ਉਹ ਤਾਂ ਲਾਤ ਤੇ ਸੰਗਤ ਦੱਸਦੀ ਹੈ ਉਹਨਾਂ ਨੂੰ ਤਾਂ, ਡਿਊਟੀ ਤੇ ਕੋਈ ਬੈਠਾ ਹੋਵੇ ਸੰਗਤ ਤਾਂ ਉਹਨਾਂ ਦੇ ਨਾਲ ਹੀ ਹੈ ਨਾ, ਉਹ ਸੰਗਤ ਦੇ ਨਾਲ ਨੇ, ਸੰਗਤ ਉਹਨਾਂ ਦੇ ਨਾਲ ਹੈ। ਜਾਂ ਤਾਂ ਉਹ ਸੰਗਤ ਤੇ ਬਾਗੀ ਹੋਣ, ਕਹਿਣਾ ਸੀ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਅਸੀਂ ਕਿਸੇ ਨੂੰ ਪੁੱਛਣਾ ਨਹੀਂ। ਜਿਹੜੀ ਗੱਲ ਦਾ ਨਹੀਂ ਪਤਾ ਹੁੰਦਾ ਸੰਗਤ ਨਾਲ ਡਿਸਕਸ ਕਰ ਲੈਂਦੇ ਨੇ ਉਹ। ਉਹ ਬੜੇ ਬੜੇ ਜੱਜ ਵਕੀਲ ਦੱਸਦੇ ਨੇ ਉਹਨਾਂ ਨੂੰ ਵੀ ਆ ਜੀ ਆਏ ਆ। ਉਹ ਵਕੀਲਾਂ ਦੇ ਕਹੇ ਤੇ ਫੈਸਲੇ ਕਰਦੇ ਨੇ। ਉਹ ਕਿਹੜਾ ਉਹਨਾਂ ਦੇ ਕਿਹੜਾ ਸਾਰਾ ਦੁਨੀਆ ਭਰ ਦਾ ਗਿਆਨ ਉਹਨਾਂ ਦੇ ਯਾਦ ਹੁੰਦਾ, ਯਾਦ ਰਹਿੰਦਾ ਹੀ ਨਹੀਂ ਹੁੰਦਾ। ਜੇ ਇਹਨੂੰ ਲੋੜ ਹੈ, ਨਹੀਂ ਤਾਂ ਇੰਟਰਨੈਟ ਤੇ ਪਿਆ ਹੋਇਆ ਸਾਰਾ ਕੁਝ, ਉੱਥੇ ਦੇਖ ਲਵੇ Dasam Granth ਬਾਰੇ। ਆ ਬਾਕੀ ਪੈ ਜਾਣੇ ਹੁਣ, ਇਹਨਾਂ ਦੀ ਬੋਲਤੀ ਆਪੇ ਬੰਦ ਹੋ ਜਾਣੀ ਹੈ। ਹਾਂਜੀ।
ਨਮੋ ਬਾਣ ਪਾਣੀ ਧਰੇ ਚਰਮ ਬਰਮੰ।
ਨਮੋ ਬਾਣ ਪਾਣੀ, ਬਾਣ ਪਾਣੀ, ਤੂੰ ਬਾਣੀ ਹੈ, ਬਾਣੀ ਦੇ ਬਾਣ ਨੇ, ਬਾਣੀ ਦੇ ਬਾਣ ਨੇ। ਇਹ ਬੋਲ ਲੈ, ਬੋਲ ਮੂੰਹ ਚੋਂ ਨਿਕਲੇ ਬੋਲ, ਇਹ ਬੋਲ ਬਾਣਾਂ ਵਾਂਗ ਲੱਗਦੇ ਨੇ। ਬਾਣ ਵਾਂਗ ਲੱਗਿਆ ਸੀ ਬੋਲ ਉਹਨੂੰ। ਜਾਂ ਮੈਂ ਕਿਹਾ ਨਮਸਤਕ ਨਿਰਨਾਮੇ ਦਾ ਮਤਲਬ ਇਹ ਸੀ ਕਹਿਣ ਦਾ ਦਸਮ ਪਾਤਸ਼ਾਹ ਨੇ ਕਿ ਪਰਮੇਸ਼ਰ ਦਾ ਕੋਈ ਨਾਂ ਹੀ ਨਹੀਂ ਹੁੰਦਾ, ਤੂੰ ਕਿਹੜਾ ਜਪਦਾ? ਬਾਣ ਵਾਂਗ ਲੱਗਿਆ ਸੀ ਤਾਂ ਤੜਫਿਆ ਸੀ। ਇਹ ਬਾਣੀ ਸੀ, ਮੂੰਹ ਤੋਂ ਬੋਲਿਆ, ਬਾਣ ਲੱਗਿਆ ਸੀ। ਇਹ ਇਹੋ ਜਿਹੇ ਬਾਣ ਨੇ, ਐ ਲੱਗਦੇ ਹੁੰਦੇ ਨੇ। ਇਹ ਤਾਂ ਉਹਨੂੰ ਪਤਾ ਹੀ ਸੀ ਲਿਖਿਆ ਹੋਇਆ, ਪਰ ਖੋਪੜੀ 'ਚ ਹੈ ਨਹੀਂ ਸੀ ਨਾ ਇਹ ਕੁਛ। ਮੂੰਹ ਨਾਲੇ ਪੜ੍ਹਦੇ ਨੇ ਲੋਕ ਇਹ, ਇਹਨੂੰ ਪਤਾ ਨਹੀਂ ਅਸੀਂ ਕੀ ਪੜ੍ਹਦੇ ਹਾਂ, ਕੀ ਚਰਚ ਕੀ ਕੀ ਪ੍ਰਚਾਰ ਕਰਦਾ ਹੈ। ਕਹਿੰਦਾ ਮੈਂ ਪ੍ਰਚਾਰ ਕਰਦਾ, ਕਾਹਦਾ ਪ੍ਰਚਾਰ ਕਰੂ ਜਿਹਨੂੰ ਇਹੀ ਨਹੀਂ ਪਤਾ, ਆਪ ਹੀ ਨਹੀਂ ਜਿਹਨੂੰ ਪਤਾ ਪ੍ਰਚਾਰ ਕੀ ਆ, ਕਰੂਗਾ ਕੀ ਪ੍ਰਚਾਰ? ਫਿਰ ਤੂੰ ਤਾਂ ਪੈਸਿਆਂ ਨੂੰ ਕਰਦਾ ਕਿਰਾਏ ਤੇ ਪ੍ਰਚਾਰ, ਤੂੰ ਉਦਾਂ ਕਰਦਾ ਸੀ। ਇਹ ਕਹਿੰਦਾ ਮੈਂ ਤਾਂ ਜੀ ਇੱਕ ਘੰਟੇ ਵਾਸਤੇ ਲਾਇਆ ਹੋਇਆ, ਉਹਦੇ ਪੈਸੇ ਲੈਣੇ ਨੇ, ਚਾਹੇ ਮੇਰੇ ਨਾਲ ਗੱਲਾਂ ਕਰ ਲਓ, ਚਾਹੇ ਮੇਰੇ ਤੇ Kirtan ਕਰਾ ਲਓ। ਤੂੰ ਤਾਂ ਘੰਟੇ ਦੇ ਪੈਸੇ ਲੈਣਾ।
ਜੇ Guru ਦੀ ਗੱਲ ਵੀ ਡਿਸਕਸ ਕਰਨੀ ਹੋਵੇ, ਉਹਦੇ ਵੀ ਪੈਸੇ ਚਾਹੀਦੇ ਨੇ ਤੈਨੂੰ ਤਾਂ। ਤੂੰ ਪ੍ਰਚਾਰ ਕਰਦਾ ਇਹ Guru ਘਰ ਗੁਰਦੁਆਰੇ ਖੜ ਕੇ ਕਹੇ ਕਿ ਮੈਂ ਇਹ ਗੱਲ ਕਹੀ ਨਹੀਂ, ਹੁਣ ਕਹਿ ਦੇਵੇ ਵੀ ਮੈਂ ਨਹੀਂ ਕਹੀ ਇਹ ਗੱਲ। ਜਿਹੜਾ ਆਦਮੀ ਇਹ ਗੱਲ ਕਹਿੰਦਾ ਵੀ ਘੰਟਾ ਮੈਂ ਤਾਂ ਘੰਟੇ ਵਾਸਤੇ ਬੁੱਕ ਹੋਇਆ ਹੋਇਆ, ਚਾਹੇ ਮੇਰੇ ਨਾਲ ਗੱਲ ਕਰ ਲਓ ਚਾਹੇ Kirtan ਕਰਾ ਲਓ, ਤੂੰ Sikhi ਦਾ ਪ੍ਰਚਾਰ ਕਿੱਥੋਂ ਕਰ ਦੇਂਗਾ? ਤੂੰ ਤਾਂ ਪੈਸਿਆਂ ਖਾਤਰ ਕਰਦਾ,
ਰੋਟੀਆਂ ਕਰਨ ਪੂਰਾ ਤਾਲ,
ਰੋਟੀਆਂ ਕਰਨ ਪੂਰੇ ਤਾਲ। ਪ੍ਰਚਾਰ ਉਹ ਹੁੰਦਾ ਜਿਹੜਾ ਤਨ ਮਨ ਧਨ ਸਭ ਸਭ ਗੁਰ ਕੋ ਹੁਕਮ ਮੰਨਿਆ ਪਾਈਐ, ਉਹ ਪ੍ਰਚਾਰਕ ਹੁੰਦੇ ਨੇ। ਤੇਰੇ ਵਰਗੇ ਪ੍ਰਚਾਰਕ ਨਹੀਂ ਹੁੰਦੇ, ਤੈਨੂੰ ਭੁਲੇਖਾ ਹੈ।
ਨਮੋ ਬਾਣ ਪਾਣੀ ਧਰੇ ਚਰਮ ਬਰਮੰ।
ਧਰੇ ਚਰਮ ਬਰਮੰ, ਆ ਜਿਹੜਾ ਸਰੀਰ ਹੈ ਨਾ, ਇਹਨੂੰ ਅਲੱਗ ਕਰ ਦੇਣਾ ਆਤਮਾ ਤੋਂ, ਇਹੀ ਤਾਂ ਤੇਰਾ ਕੰਮ ਹੈ। ਜਿਹੜੀ ਮੱਤ ਵਿੱਚ ਸਰੀਰ ਦੀ ਮਾਨਤਾ ਹੈ, ਸਰੀਰ ਨੂੰ ਮਾਨਤਾ ਦਿੰਦੀ ਹੈ, ਉਹ ਚ ਸੁਰਾਖ ਕਰ ਦਿੰਦੀ ਹੈ ਤੂੰ ਬਰਮਾ ਮਾਰ ਕੇ, ਉਹ ਸਾਰਾ ਬੇੜਾ ਡੁੱਬ ਜਾਂਦਾ। ਤਾਂ ਕਰਦੀਆਂ ਸੁਰਾਖ ਬਈ ਇਹ ਪੱਥਰ ਹੈ, ਪੱਥਰ ਨਹੀਂ ਤਰਦੇ ਹੁੰਦੇ। ਨਿਰਭਾਰ ਕਰਨ ਵਾਸਤੇ ਵਰਮਾ ਮਾਰਦੀ ਹੈ, ਨਿਰਭਾਰ ਹੋ ਕੇ ਤਰਦਾ। ਹਰੂਏ ਹਰੂਏ ਤਰ ਗਏ ਤਰ ਗਏ ਬੂਢੇ ਜਿਨ ਸਿਰ ਭਾਰ।
ਦੂਜੇ ਸਰ ਭਾਰ।
ਜਿਨ੍ਹਾਂ ਦੇ ਨਾਲ ਦੇਹ ਸੀ ਨਾ, ਉਹ ਤਾਂ ਡੁੱਬ ਗਏ ਸਾਰੇ। ਨਾਮ ਦੇ ਜਹਾਜ਼ ਸਣੇ ਦੇਹ ਨਹੀਂ ਬੈਠ ਸਕਦਾ ਕੋਈ। ਜਿਹਨੇ ਨਾਮ ਦੇ ਜਹਾਜ਼ 'ਚ ਬੈਠਣਾ, ਸਰੀਰ ਬਾਹਰ ਛੱਡ ਕੇ ਬੈਠ ਹੁੰਦਾ। ਪੰਜਵੇਂ ਪਾਤਸ਼ਾਹ ਨੇ ਗਲ ਪਾਥਰ ਕੈਸੇ ਤਰੇ ਅਥਾਹ। ਇਹ ਅਥਾਹ ਸਾਗਰ ਨੂੰ ਪੱਥਰ ਗਲ 'ਚ ਪਾ ਕੇ ਨਹੀਂ ਤਰ ਸਕਦਾ, ਪੱਥਰ ਲਾਹ ਦੇ ਸਰੀਰ ਮਾਇਆ ਦਾ। ਐ ਵਰਮੁੰਗ ਹੈ।
ਨਮੋ ਬਾਣ ਪਾਣੀ ਧਰੇ ਚਰਮ ਬਰਮੰ।
ਚਰਮ ਬਰਮੁੰਗ ਦਾ ਮਤਲਬ ਹੈ, ਉਹ ਜਦ ਕਹਿੰਦੇ ਨੇ ਨਾ ਗਲ ਪਾਥਰ ਕੈਸੇ ਤਰੇ ਅਥਾਹ, ਆ ਪਾ ਕੇ ਢਾਈ ਮਣ ਦਾ ਪੱਥਰ ਗਲ ਦੇ ਵਿੱਚ ਤੂੰ ਭਵ ਸਾਗਰ ਤਰਨਾ ਚਾਹੁੰਦਾ ਸਣੇ ਸਰੀਰ, ਤੇਰੀ ਮੱਤ ਮਾਰੀ ਹੋਈ ਹੈ। ਇਹਨੂੰ ਢਾਈ ਮਣ ਦੇ ਨੂੰ ਬਾਹਰ ਰੱਖ ਦੇ, ਇਹ ਨਹੀਂ ਜਾਣ ਦੇਣਾ ਗਾਹਾਂ। ਜਿਹਨਾਂ ਨੂੰ ਇੱਥੇ ਨਹੀਂ ਪਤਾ, ਇੰਨੀ ਗੱਲ ਦਾ ਨਹੀਂ ਪਤਾ, ਉਹ ਪ੍ਰਚਾਰ ਕਰਦੇ ਨੇ, ਪ੍ਰਚਾਰਕ ਬਣੇ ਬੈਠੇ ਨੇ।
ਅਜੇਯੰ ਅਭੇਯੰ ਨਿਰੰਕਾਰ ਨਿਤਯੰ।
ਅਜੈੰ ਅਭੇਯੰ, ਅਜੈ ਤੈਨੂੰ ਕੌਣ ਜਿੱਤ ਲੂ? ਕੌਣ ਜਿੱਤ ਲੂ ਤੈਨੂੰ? ਕੀ ਕਹਿ ਕੇ ਜਿੱਤੂ ਤੈਨੂੰ? ਕੀ ਬੋਲੂਗਾ? ਸਾਰੇ ਤਾਂ ਮਾਇਆ ਨਾਲ ਜੁੜੇ ਹੋਏ ਨੇ। ਇਹ ਕਹਾ ਮਾਇਆ ਤੋਂ ਪਰੇ ਦੀ ਗੱਲ ਹੈ। ਹਾਂ, ਮਾਇਆ ਤੋਂ ਪਰੇ ਵਾਲੇ ਸਾਰੇ ਇੱਕ ਹੋ ਜਾਂਦੇ ਨੇ, ਕੋਈ ਬੈਠੇ ਨੇ ਸਾਰੇ, ਸਾਰੇ ਹੀ ਅਜੇ ਬੈਠੇ ਨੇ ਇਹਦੇ ਵਿੱਚ।
ਉਹ ਕਹਾਂ ਜਾ ਕੇ ਇੱਕ ਨੇ, ਉਹਨਾਂ ਦਾ ਰੌਲਾ ਹੀ ਕੋਈ ਨਹੀਂ, ਰੌਲਾ ਹੀ ਥੱਲੇ ਵਾਲਿਆਂ ਦਾ। ਇਹਨਾਂ ਦਾ ਫਿਰ ਵੀ ਨਹੀਂ ਕਿਸੇ ਦਾ ਰੌਲਾ। ਹਮਲਾ ਝਗੜਾ ਰਹਾ ਨਾ ਕੋ ਪੰਡਤ ਮੁੱਲਾ
ਰਹਾ ਨਾ ਕਹੂ ਛਾਡੇ ਦੋ।
ਛਾਡੇ ਦੋ।
ਪੰਡਤ ਮੁੱਲਾਂ ਦਾ ਝਗੜਾ ਪਾਇਆ ਹੋਇਆ। ਆਏ ਵਿਦਵਾਨ ਪੰਡਤ ਨੇ, ਸਾਡੇ ਵਾਲੇ ਵੀ ਸਿੱਖਾਂ ਦੇ ਆ, ਮੁੱਲਾਂ ਨੇ। ਝਗੜਾ ਤਾਂ ਇਹਨਾਂ ਦਾ ਹੁੰਦਾ। ਇਹ ਸਰੀਰ ਨਾਲ ਜੁੜੇ ਹੁੰਦੇ ਨੇ ਤਾਂ ਝਗੜੇ ਨੇ ਇਹਨਾਂ ਦੇ, ਇਹ ਮਾਇਆ ਧਾਰੀ ਨੇ ਤਾਂ ਝਗੜੇ ਨੇ, ਇਹ ਇਤਿਹਾਸ ਤੇ ਖੜੇ ਨੇ ਤਾਂ ਝਗੜੇ ਨੇ। ਇਤਿਹਾਸ ਵਾਲੇ ਪੱਥਰ ਨਾਲ ਜੁੜੇ ਹੁੰਦੇ ਨੇ, ਗਲ 'ਚ ਪੱਥਰ ਪਾਈ ਫਿਰਦੇ ਹੁੰਦੇ ਨੇ। ਜਿੰਨੇ ਇਤਿਹਾਸ ਵਾਲੇ ਨੇ ਉਹਨਾਂ ਦੇ ਸਾਰਿਆਂ ਦੇ ਗਲ 'ਚ ਪੱਥਰ ਹੈ, ਪੱਥਰ ਨਹੀਂ ਲਾਉਂਦੇ ਹੁੰਦੇ। ਪੱਥਰਾਂ ਵਾਲਿਆਂ ਦਾ ਇਤਿਹਾਸ ਹੈ। ਉਹ ਗੁਰੂਆਂ ਨੂੰ ਵੀ ਪੱਥਰ ਵਾਲੀ ਸਮਝਦੇ ਨੇ, ਉਹਨਾਂ ਨੂੰ ਸਮਝ ਨਹੀਂ ਹੈਗੀ ਕਿ ਸਾਨੂੰ ਇਹ ਕਿਹਾ ਸੀਗਾ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇ ਆ। ਉਹਨਾਂ ਦੀ ਮਾਨਸ ਦੇ ਦਾ ਭੇਦ ਨਹੀਂ ਸਮਝੀਦਾ ਵੀ ਇਹਨਾਂ ਦੀ ਮਾਨਸ, ਜਦ ਗੁਰੂਆਂ ਦੀ ਮਾਨਸ ਦੇ ਹੈ ਉਹ ਨਹੀਂ, ਉਹਦਾ ਇਤਿਹਾਸ ਕਾਹਦਾ ਕਰੋਗੇ ਤੁਸੀਂ? ਕਰਨਾ ਤਾਂ ਆਤਮਾ ਦਾ ਕਰੋ ਇਤਿਹਾਸ। ਉਹਨਾਂ ਦਾ ਇਤਿਹਾਸ ਕਿਵੇਂ ਹੋ ਜੂਗਾ ਜਿਹਦੀ ਦੇਹ ਹੈ ਨਹੀਂ ਜਿਉਂਦੇ ਦੀ? ਉਹ ਨੌਵੇਂ ਪਾਤਸ਼ਾਹ ਦੀ ਦਾ ਦੇਹ ਅਲੱਗ ਸੀ, ਉਹ ਤਾਂ
ਗੁਰਮੁਖ
ਤਾਂ ਹੀ ਦਸਮ ਪਾਤਸ਼ਾਹ ਕਹਿੰਦੇ ਨੇ ਠੀਕਰ ਫੋਰ ਦਲੀਸਰ। ਉਹ ਤਾਂ ਉਹ ਠੀਕਰ ਹੱਥ ਤੇ ਚੱਕੀ ਫਿਰਦਾ ਸੀ। ਨੌਵੇਂ ਪਾਤਸ਼ਾਹ ਨੇ ਤਾਂ ਸਰੀਰ ਦਾ ਠੀਕਰ ਹੱਥ ਤੇ ਚੱਕਿਆ ਹੋਇਆ ਸੀ। ਕਹਿੰਦੇ ਕਿੱਥੇ ਸਿੱਟਾਂ? ਬੁੱਲਾ ਉਹ ਨਹੀਂ ਕਹਿ ਰਿਹਾ ਫਰੀਦ, ਕਿੱਥੇ ਵੰਜਾਂ ਘੱਟ
ਬੰਨ ਅਠਾਰੀ ਪੋਟਲੀ।
ਬੰਨ ਅਠਾਈ ਪੋਟਲੀ। ਉਹ ਤਾਂ ਹੱਥ ਤੇ ਚੁੱਕੀ ਫਿਰਦੇ ਸੀ ਵੀ ਠੀਕਰਾ ਕਿਹਦੇ ਸਿਰ ਤੇ ਭੰਨੀ, ਉਹਦੇ ਸਿਰ ਤੇ ਭੰਤਾ ਲਿਜਾ ਕੇ। ਉਹ ਤਾਂ ਫੁੱਟਣਾ ਹੀ ਦੀ ਠੀਕਰਾ ਤਾਂ
ਸਰੀਰ ਨੂੰ ਠੀਕਰਾ ਕਹਿੰਦੇ ਆ,
ਹੋਰ ਕੀ ਹੈ, ਠੀਕਰਾ ਸਰੀਰ ਹੁੰਦਾ।
ਜਿਹਦੀ ਮਾਨਤਾ ਕਰਦੇ।
ਉਹ ਕਿੱਥੇ ਠੀਕਰਾ, ਕਿੱਥੇ ਤੁਸੀਂ ਮਾਨਤਾ, ਤੁਸੀਂ ਕਰ ਲਓਗੇ ਪ੍ਰਚਾਰ। ਫਿਰ ਕਹਿੰਦੇ ਨਹੀਂ ਇਹ ਦਸਮ ਦੀ ਬਾਣੀ ਨਹੀਂ। ਪੰਡਤਾਂ ਨੇ ਤਾਂ ਪੰਡਤ ਨੂੰ ਕੀ ਪਤਾ ਠੀਕਰਾ ਕੀ ਹੁੰਦਾ। ਪੰਡਤ ਠੀਕਰਾ ਕਹਿੰਦਾ ਸਰੀਰ ਨੂੰ, ਕੰਚਨ ਦੇਹੀ ਕਹਿੰਦਾ ਉਹ ਬਾਹਰਲੇ ਸਰੀਰ ਨੂੰ ਪੰਡਤ। ਪੰਡਤਾਂ ਦਾ ਬਾਹਰਲਾ ਸਰੀਰ ਕੰਚਨ ਦੇਹੀ ਹੈ, ਇਹ ਸਾਡੇ ਕੰਚਨ ਦੇਹੀ ਅੰਦਰਲੀ ਹੈ। ਦੇਹੀ ਗੁਪਤ ਵਿਦੇਹੀ ਦੀਸੈ। ਇਹ ਵਿਦੇਹੀ ਨੂੰ ਕੰਚਨ ਦੇਹੀ ਕਹਿੰਦਾ ਪੰਡਤ ਦੀ ਭਾਸ਼ਾ 'ਚ, ਇਹ ਵਿਦਵਾਨ ਕਹਿੰਦੇ ਨੇ। ਹਾਂਜੀ।
ਅਜੇਯੰ ਅਭੇਯੰ ਨਿਰੰਕਾਰ ਨਿਤਯੰ।
ਅਜੇਯੰ ਅਭਯੰ ਨਿਰੰਕਾਰ, ਵਾਹ ਵਾਹ ਬਾਣੀ ਨਿਰੰਕਾਰ ਹੈ।
ਨਿਰੰਕਾਰ ਹੈ।
ਨਿਤਿਅੰ।